ਦਸ ਤਾਂ ਚੱਕ ਤਾਂ ਮੰਗੇ ਨੇ ਪਹਿਲਾਂ ਹੀ।
ਇਹਨਾਂ ਦੀ ਰੇਂਜੋਂ ਬਾਹਰ ਆ ਨਾ, ਮੈਨੂੰ ਪਤਾ ਇਹ ਭਿੜਨ ਵਾਲੇ ਨਹੀਂ। ਹਾਂ, ਇਹ ਭਿੜਨ ਵਾਲੇ।
ਮੇਰੇ ਦਾਤੀ ਲੱਗੀ ਯਾਰ ਕੱਲ।
ਹੁਣ ਦੁਖਦੀ ਹੋਊ ਠੰਡ ਦੇ ਕਾਰਨ।
ਜਮੀ ਪੜਦੇ ਸੀ।
ਹਾਂ,
ਉਹ ਐ ਜੋ ਰਸਾ ਪੀੜ ਲੱਗਦੀ ਆ।
ਮੈਂ ਦੋ ਸਵਾਈਏ
ਇਹ ਤਾਂ ਸਹੀ ਹੈ।
ਬੱਚੇ ਦਸ ਬਾਰਾਂ ਦਿਨ ਹਰਿਆਣੇ ਕੀ ਹੈ, दूध है सत्रह किलो बस।
ਕਿੰਨੇ ਦੇਣੀ
ਐ ਮੈਨੂੰ ਸਮਝ ਨਹੀਂ ਆਉਂਦਾ।
ਆਓ ਉਹ ਵੀਰੇ ਦਾ ਕੀ ਮੁੱਲ ਹੈ? ਇੱਕ ਸੱਤਰ।
पूरी घास से पैसे ज्यादा क्यों मांग रहे हो?
ਤੋਰੀ ਛੋਟੂ, ਤੋਰੀ ਵੀਰੇ।
पहले बात
ਕਹਿ ਕਿਵੇਂ ਹੋ? ਦੱਸ ਕੀ ਕਹਿਣਾ ਹੈ? ਨਹੀਂ, ਜਾਇਜ਼ ਕਰਕੇ ਮੁੱਲ ਲਾਇਆ ਮੈਂ ਇਸ ਦਾ।
ਬਾਜ਼ਾਰ ਨਹੀਂ ਹੈਗਾ।
ਮੈਂ ਤੈਨੂੰ ਅਗਲਾ ਤਾਂ ਕਹੂਗਾ ਨਾ, ਉਹੇ ਜਿਹੇ ਹਿਸਾਬ ਨਾਲ ਕਹਿ ਵੀ ਆਏ ਹੋ।
ਬਾਕੀ ਹੁਣ ਤੁਸੀਂ
ਐ ਹੋ ਫੇਰ ਤੂੰ ਐ ਕਹਿ ਵੀ ਮੰਗੇ ਆਏ ਹੁੰਦੀ ਆ, ਫਿਰ ਮੈਂ ਕੋਈ
ਨਹੀਂ ਹੁੰਦੀ।
साहब बायां पास रख रही है, इधर का उधर का नहीं रख रहा, इधर का रख रही है।
ਹਾਂ, ਕਹਿ ਫਿਰ ਮੈਨੂੰ ਗੱਲ ਕਹਿ ਦੇ ਇਹਦੇ।
ਕਹੀ ਆ ਮਹਾਰਾਜ।
ਕਹਿ ਦੇ ਇੱਕ ਵਾਰ।
पचहत्तर से बढ़ती मत लीजिए।
ਪਚੱਤਰ ਦੀ ਲਊਂਗਾ। ਹਾਂ ਦੱਸ।
ਮੈਂ ਤੈਨੂੰ ਕਹਿ ਰਿਹਾ।
ਮੇਰੀ ਵੀ ਮੰਨ ਲਾ।
ਮੈਂ ਨਹੀਂ ਗਲਤ ਨਹੀਂ ਕੀਤਾ, ਬਾਹਲਾ ਫਰਕ ਹੈ।
ਕਹਿ ਤਾਂ ਸਹੀ, ਆਪਣੇ ਹੱਥਾਂ ਦੀ ਲੜਾਈ ਆ, ਪਾਸੇ ਹੋ ਜਾਂਗੇ।
ਤੂੰ ਕਹਾਂ ਜਾ ਘੱਟ।
ਉਹ ਨਹੀਂ, ਆਹ ਕੰਮ ਕਰਦਾ। अच्छा, ये लाख तो कह दिया इसे मैंने।
नब्बे करा दे, लाख कह दिया।
ਪ੍ਰੇਮੀ ਪੁੱਛ ਲਾ ਉਹਨੂੰ, ਪੁੱਛ ਲਾ।
थोड़ी सी बात है, बाई पाल नहीं है, हल्की है बाई पार, देखो गौर से। ये वाली पार नहीं, इधर वाली।
ਲੱਖ ਦੀ ਮੰਗੀ ਹੈ ਝੋਟੀ, ਫੇਰ ਵੀ ਤੈਨੂੰ ਉਹ ਨਹੀਂ ਕਰਦਾ ਹੈ।
ਨਹੀਂ ਮਗਾ।
ਇੱਥੇ ਖੜ, ਐਂ ਕਿਉਂ ਭੱਜਿਆ ਜਾਂਦਾ? ਜਾਬੜਾ ਲੈ ਜਾਬੜਾ, ਫਿਰ ਕਿਵੇਂ ਗੱਲ ਹੋਊ ਤੇਰੇ ਨਾਲ? ਭੱਜ ਕੇ ਗੱਲ ਥੋੜ੍ਹਾ ਹੋਊ। ਕੱਢ ਐਂ ਕਹਿ ਲਾਸਟ ਵੀ ਐ ਤੈਨੂੰ ਬਸ।
ਕੀ ਕਹਿੰਦਾ?
ਵੀਹ ਦੀ ਕਿਹਾ ਜਾਣਾ।
ਮੈਂ ਠੀਕ ਹੈ, ਸਹੀ ਕਹਤਾ ਬੁੜੀ ਨੇ, ਘੱਟ ਹੀ ਨਹੀਂ ਕਿਹਾ।
ਵੀਹ ਦੀ ਕਿੱਧਰੋਂ ਹੋਊਗੀ?
ਤੇਰਾ ਹੀ ਮਾਣ ਕਾ ਅੱਗੇ ਕਿੰਨੀਆਂ ਮੈਸਾਂ ਦਿੱਤੀਆਂ ਤੈਨੂੰ, ਮਾੜੀ ਨਿਕਲੀ ਕੋਈ ਆਪਣੀ?
ਉਹ ਵੀਹ ਦੀ ਹੋਣੀ ਨਹੀਂ।
ਆ ਹੁੰਦਾ ਤੈਨੂੰ ਪਹਿਲਾਂ ਵੀ ਦੱਸ ਦੇਣਾ।
ਪਰ ਮੈਂ ਘਰ ਦੀ ਹੈ ਜੀ, ਕੋਈ ਬਾਜ਼ਾਰ ਬਜ਼ੂਰ ਲੱਗੀ ਹੈ, ਦੁੱਧ ਵਾਲੀ ਮੈਂ ਘਰ ਦੀ ਪਾਲੀ ਪੂਲੀ ਹੈ।
ਮੈਂ ਦੁੱਧ ਵਾਲੀ ਆ, ਤੇਰਾਂ ਚੌਦਾਂ ਕਿਲੋ ਮੈਂ ਦਊ ਦੁੱਧ।
ਲੈ ਗੱਲ ਸੁਣ ਲਾ, ਆਪਦੇ ਵਾਲਾ ਉੱਤੇ ਮਾਰ ਦਿੰਨਾ, ਚੁੱਪ ਕਰ ਜੋ।
ਹੂੰ।
ਨਹੀਂ ਹੋਣਾ, ਨਹੀਂ ਮਖਾ ਮੋੜਦੇ ਨਹੀਂ, ਕਸਮ ਲੱਗੇ ਤੈਨੂੰ।
ਮੈਂ ਕਿਹਾ ਹੁੰਦੇ ਮੈਨੂੰ ਪਤਾ ਹੈ।
ਮੰਨ ਲਿਆ ਹੁੰਦਾ
ਨਹੀਂ ਮਖਾ ਬਾਈ ਬਣ ਕੇ ਕੁਛ ਨਹੀਂ, ਬੱਲੇ ਨਹੀਂ ਕੋਈ ਪੈਂਦਾ। ਅੱਸੀ ਪਚਾਸੀ ਦੇ ਤੋਂ ਕੜਾਈ ਵੀ
ਨੱਬੇ ਦੀ ਕਹੇ ਤੋਕੜ ਲਈ ਸੀ ਪਚਾਨਵੇਂ ਦੀ
ਆਹੋ, ਫਿਰ ਉਹੀ ਨੱਬੇ ਤੀਜਾ ਟਾਂਗੇ ਚੋਕੀ
ਸਹੀ ਗੱਲ ਹੈ।
ਕਹਿ। ਹੁਣ ਤੂੰ ਫਿਰ ਗੱਲ
ਬਾਰਾਂ ਤੇਰਾਂ
ਮੈਂ ਕਿਹਾ ਯਾਰ ਵੀ ਮੈਂ ਕਰ ਦਿੰਦਾ।
ਪੱਕੀ ਮੰਗ ਲੈ, ਪੱਕੀ ਤੈਨੂੰ ਆਪਾਂ ਦੇ ਕੇ ਖੋ ਜਾ ਯਾਰ।
ਤੂੰ ਆਏ ਕਹਿ ਦੇ ਵੀ
ਅੱਗੇ ਵੀ ਤੈਨੂੰ ਦਿੱਤੀਆਂ, ਆਪਾਂ ਕਿਹੜਾ ਕਰੀ। ਮੈਂ ਨਹੀਂ ਆਪਣੀ ਮਾੜੀ ਹੁੰਦੀ ਆ, ਦੁੱਧ ਵਾਲੀ ਮੈਂ ਹੂੰ।
ਲੈ ਤੂੰ ਤਾਂ ਨਾ ਨਾ ਹੀ ਕਰੀ ਜਾਂਦਾ। ਜੇ ਤਾਂ ਕੋਈ ਗੱਲ ਕੋਈ ਉਹੋ ਜਿਹੀ ਕਰਦਾ ਤਾਂ ਬੱਚਾ ਛੱਡ ਦੇ, ਨਹੀਂ ਤੇਰੀ ਮਰਜ਼ੀ ਆ।
ਜਿਵੇਂ ਕਿਹਾ ਮੈਂ ਛੱਡ ਦੇ।
ਛੇ ਦਾ ਛੱਡ ਦਿਆਂ
ਨਹੀਂ, ਛੇ ਵਾਲਾ ਕੰਮ ਨਹੀਂ ਨਹੀਂ।
ਨਹੀਂ ਮਖਾ ਨਹੀਂ ਹੋਣੀ ਨਹੀਂ ਬਾਈ ਹੁਣ।
ਫੇਰ ਕੀ ਚੱਕਰ ਹੈ?
ਨਹੀਂ ਮਖਾ ਹੁੰਦੀ ਨਹੀਂ, ਬਾਹਲਾ ਥੱਲੇ ਫਿਰਦੇ ਪੈਸੇ ਲੱਗੀ ਜਾਂਦੇ।
ਜਾਂ ਸੱਤ ਦਾ
ਨਹੀਂ ਮਖਾ ਮੋੜਦਾ ਤੇ ਨਹੀਂ ਮਖਾ ਬਾਹਲਾ ਥੱਲੇ ਫਿਰ ਲੱਗੀ ਜਾਂਦੇ ਪੈਸੇ।
ਤੋ ਉਹ ਫਿਰ ਮੇਰੀ ਵੀ ਮੇ ਉਹ ਲੱਗੀ ਤਾਂ ਜਾਂਦੇ ਆ, ਫਿਰ ਮੇਰੀ ਵੀ ਰੱਖ ਲੈ।
ਨਹੀਂ ਤੇਰੀ ਕਸਮ ਲੱਗੇ ਤੈਨੂੰ ਮੋੜ ਕੇ ਰਾਜੀ ਨਹੀਂ, ਪਹਿਲਾਂ ਵੀ ਦਿੱਤੇ ਤੈਨੂੰ ਕੰਮ।
ਲੈ ਛੱਡ ਛੱਡ ਇੱਕ ਮਿੰਟ, ਇੱਕ ਉਹ ਇੱਕ ਮਿੰਟ ਤਾਂ ਛੱਡ, ਇੱਕ ਮਿੰਟ ਤਾਂ ਛੱਡੇਗਾ, ਛੱਡ ਉਰੇ ਵੀ ਕੀ ਕਹਿਣਾ ਫਿਰ?
ਨਹੀਂ ਮਖਾ ਪੱਲੇ ਕੁਛ ਵੀ ਨਹੀਂ ਪੈਂਦਾ ਬਸ। ਨਹੀਂ ਮਖਾ ਹੋਣੀ, ਜਿਵੇਂ ਤੈਨੂੰ ਬੁੜੇ ਨੇ ਕਹਿਤਾ ਬਸ। ਨਹੀਂ ਮਖਾ ਬਾਹਲਾ ਫਰਕ ਬਾਈ ਉਹਦੇ ਨਹੀਂ
ਮੈਂ ਤੈਨੂੰ ਕਿਹਾ ਯਾਰ
ਇੱਕੇ ਵਾਰੀ ਕਹਿ ਦੇ ਬਸ।
ਨਾ ਆਪੇ ਨਾ ਕਹੀਂ।
ਮੈਂ ਇੱਕੋ ਹੀ ਕਿਹਾ।
ਹਾਂ, ਬਾਹਲੀਆਂ ਗੱਲਾਂ ਚ ਨਹੀਂ, ਇੱਕੇ ਗੱਲ ਕਹਿ ਦੇ, ਮੈਂ ਜਾਣਦੀ ਹੁਮਾ।
ਜਾ ਕੱਟ ਦੇ ਕੰਮ ਸਲੇਟੀ ਹੋਈ ਹੈ।
ਉਹ ਨਹੀਂ ਯਾਰ, ਮੈਂ ਤੇਰੀ ਆਹ ਗੱਲ ਨੂੰ ਸਮਝ ਕੇ ਤੂੰ ਉਹੀ ਗੱਲਾਂ ਕਰੀ ਜਾਂਦਾ।
ਨਹੀਂ ਨਹੀਂ, ਆਓ ਨਹੀਂ।
ਤੀਜਾ ਦਿਨ ਆ ਸੂਈ ਨੂੰ, ਕਸਮ ਲੱਗੇ ਕੋਈ ਗੱਪ ਨਹੀਂ ਆਪਣਾ ਸਾਹਮਣੇ।
ਮੰਨ ਲਓ
ਨਹੀਂ ਮਖਾ।
ਨਹੀਂ, ਮੈਂ ਕਿਹਾ ਪੈਸੇ ਲੱਗੇ ਜਾਂਦੇ ਆ ਬਾਈ।
ਤੀਸ ਪੇ ਆਇਆ ਬਾਈ, ਸਾਤ ਲਗਾ ਦਈਏ।
ਮੁੱਲ ਤਾਂ ਇੱਕ ਚਾਲੀ ਕਰੀ ਜਾਂਦੇ ਆ ਜੀ, ਤੁਸੀਂ ਦੱਸ ਦਿਓ ਜਿੰਨੇ ਜਿਹੜੇ।
ਹਾਂ, ਇੱਕ ਚਾਲੀ ਕਰਿਆ ਜੀ ਮੁੱਲ।
ਹਾਂ, ਇੱਕ ਚਾਲੀ ਕੀਤਾ ਗਾ ਮੁੱਲ ਤਾਂ ਇਹਨਾਂ ਨੇ।
मोल गिरा है दस को करिया।
ਨਾ ਯਾਰ, ਮੈਂ ਯਾਰ ਦਾ ਇੱਕ ਦਾ ਅਸੀਂ ਕਿੱਥੋਂ ਗਿਆ ਯਾਰ, ਉਹਨਾਂ ਨੇ ਉਹਦਾ ਇੱਕ ਵੀਹ ਦੀ ਕਹੀ ਜਾਂਦੇ। ਮੈਂ ਤੈਨੂੰ ਕਿਹਾ ਮੈਂ ਮੈਂ ਲੈ ਦੂੰਗਾ ਜੇ ਕੋਈ ਹਿਸਾਬ ਨਾਲ ਲੈਣਾ, ਕਿਉਂ ਵੀ।
आया जा जा बेच दे।
ਹਾਂ, ਲੈ ਤੂੰ ਦੱਸ ਦੇ ਮੰਗਿਆ ਕੀ ਕਹਿਣਾ।
अभी अभी ये दस मांग रहा।
ਮੈਂ ਤਾਂ ਕਹਿੰਦਾ ਚੱਲ ਜੇ ਇਹ ਇਹ ਕਿੰਨੇ ਦੀ ਕਹਿੰਦਾ?
ਇਹ ਤਾਂ ਐ ਝੂਠ ਨਾ ਮਾਰ ਜਿਹੜੀ ਗੱਲ ਆ ਇਹ।
ਦਸ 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 ਦਸ
ਹਾਂ, ਐ ਤੇ ਐ ਕਹਿੰਦਾ ਐ ਵੀ ਲੈ ਜੂੰਗਾ ਇਹ।
ਆਏ ਦਿਨ ਨਾ ਮੈਂ ਇਹਦੀ ਸੁਣਦਾ ਵੀ ਨਹੀਂ,
ਨਹੀਂ, ਉਹ ਨਹੀਂ, ਮੈਨੂੰ ਇਹਨੂੰ ਕਿਹਾ ਸੀ, ਮੈਂ ਕਿਹਾ ਮੈਂ ਕਿਹਾ ਐਂ ਲੈ ਜਾ, ਉਹ ਕਹਿੰਦੇ ਐਂ ਕਹਿੰਦੇ ਸੀਗੇ।
ਇਹ ਕੁਛ ਕਹੀ ਜਾਵੇ। ਉਹ ਇਹਦਾ ਤੂੰ ਫੇਰ ਵੀ ਮੋੜਦੀ, ਹੱਥ ਨਾ ਘੁੱਟ, ਇਹਦਾ ਮੋੜਦੀ ਜਾਂ ਪੂਰੇ ਦੀ ਮੈਂ
ਨਹੀਂ ਯਾਰ, ਨਹੀਂ, ਉਹ ਨਹੀਂ, ਨਹੀਂ ਹੋਣੀ, ਫੜ ਲੈ।
ਫੇਰ ਆ ਯਾਰ, ਉਹ ਪਹਿਲਾਂ ਮੇਰੀ ਵੀ ਸੁਣ ਲੈ।
बात सुन ले भाई साहब, ये आगे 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 बेच आगे आगे।
ਸਿੰਘ ਸ਼ਿੰਗਾਰ ਨਹੀਂ ਉਵੇਂ ਜਿਵੇਂ ਬਜ਼ੁਰਗ ਨਹੀਂ ਤਾਂ ਮੈਂ ਤਾਂ ਤੇਰੇ ਨਾਲ ਆ, ਮੈਂ ਤਾਂ ਤੈਨੂੰ ਉਹੇ ਜੀ ਕਰ ਦਿੰਦਾ ਹੈ।
ਹਾਂ, ਆਪਾਂ ਤਾਂ ਗੱਲ ਕਹੇ ਤਾਂ ਜਿਹੜੀ ਗੱਲ ਆ, ਕਿਉਂ ਵੀ ਜਿਹੜੀ ਜੇ ਤੁਹਾਡੀ ਮੈਂ ਵੇਚਣੀ ਆ, ਵੇਚ ਦਿੰਦੇ ਆ।
ਉਹਨੂੰ ਆ ਜਾਣ ਦੇ ਮੁੰਡੇ ਨੂੰ ਮਾੜਾ।
ਆ ਮੁੰਡਾ ਮੈਨੂੰ ਐਂ ਕਹਿ ਕੇ ਗਿਆ ਸੀਗਾ, ਆਪਾਂ ਤੈਨੂੰ ਜਿਹੜੀ ਗੱਲ ਆ ਜੀ।
ਠੀਕ ਹੈ ਕਿ ਗਿਆ ਸੀ।
ਉਹ ਆ ਗਿਆ।
मैं भी
ਇਹਨੂੰ ਦੱਸ। ਹਾਂ ਆ ਉਰੇ
ਦੁੱਧ ਪੰਦਰਾਂ ਕਿਲੋ ਪੂਰਾ ਮੰਗਿਆ,
पंद्रह दी
ਪੂਰਾ ਪੰਦਰਾਂ ਹੈਗਾ। ਮੈਂ ਹੂੰ ਡੇਢ ਦਾ ਬੱਚਾ ਲਾ ਲਾ।
ਫੜਾ ਦੇ ਉਹਨੂੰ, ਫੜਾ ਦੇ, ਛੱਡ ਦੇ। ਦੱਸ ਕਿੰਨੇ ਦੀ ਕਹਿਣਾ? ਉਹ ਨਹੀਂ, ਕੋਈ ਗੱਲ ਜਾਇਜ਼ ਜਾਇਜ਼ ਕਰਕੇ ਐਂ ਕਹਦੇ ਮੇਰਾ ਭਰਾ ਬਣ ਕੇ ਦਸ ਦੀ ਲੈ ਲੈ, ਦਸ ਦੀ।
ਮੈਂ ਵੀ ਦੇਖ ਕੇ ਦੀ ਮੰਗੇ। ਤੂੰ ਤੂੰ ਹੀ ਕਵੇਂਗਾ, ਤੂੰ ਹੀ ਕਵੇਂਗਾ, ਤੂੰ ਹੀ ਕਵੇਂਗਾ। ਮਾਨ ਦਾ ਹਜ਼ਾਰ ਨਹੀਂ ਕਿਹਾ, ਕੱਚੀ ਮੰਗੀ ਆ ਐਡੀ, ਮੈਂ ਕਿਹੜਾ ਦੇ ਤੈਨੂੰ?
ਫੇਰ ਮੈਂ ਕੱਚੀ ਨਹੀਂ ਮੰਗਦਾ। ਤੂੰ ਮੈਨੂੰ ਤੂੰ ਕਹੇ ਫਿਰ ਮੇਰਾ ਭਾਈ ਬਣ, ਤੂੰ ਕਹਿ ਦੇ ਵੀਰ ਬਣ ਕੇ।
ਤੂੰ ਹੀ ਕਵੇਂਗਾ, ਤੂੰ ਹੀ ਕਵੇਂਗਾ ਜਮਾ।
लाइन की दे दे
ਹੂੰ ਉਹ ਕੌਣ ਦਿੰਦੇ ਨੇ?
ਦੱਸ
ਆਪ ਨੂੰ ਵੀ ਨਹੀਂ ਦਿੱਤੇ ਕਿਸੇ ਨੇ। ਆਪ ਨੂੰ
ਗੱਲ ਕਰਕੇ जा। मंडी का आने का ढंग देखो भी, आदमी से बात हो रही है, बाद में करो। नहीं
ਮੰਗਿਆ ਪੋਦੂ ਘੱਟ ਬੱਚਾ ਲਾਉਂਦੇ ਨਹੀਂਗੇ ਆਪਾਂ।
क्या मैं
ਮੁੱਲ ਮੁੱਲ ਨਹੀਂ ਕਰਾ ਲੋਕਾਂ ਨੂੰ ਕੋਈ ਬੇਟੀ। ਮੈਂ ਪੰਦਰਾਂ ਕਿਲੋ ਤੇ ਜਨਾਬ ਹੈ, ਮੈਂ ਇੱਕ ਰੁਪਿਆ ਨਹੀਂ ਲੈਣਾ।
ਫਿਰ ਜਾਂ ਮੁੰਡੇ ਨੇ ਵੀਹ ਕਹਿਤਾ, ਵੀਹ ਦੀ ਛੱਡ।
ਹਾਂ, ਵੀਹ ਦੀ ਤੈਨੂੰ ਆਪ ਨੂੰ ਵੀ ਦਿੱਤੇ ਸਨ।
ਉਹ ਪਹਿਲਾਂ ਗੱਲ ਤਾਂ ਸੁਣ ਲੈ, ਐ ਭੱਜੀ ਜਾਂਦਾ, ਐ ਭੱਜੀ ਕੇ ਜਾਂਦਾ, ਕੀ ਹੋ ਗਿਆ ਤੈਨੂੰ?
ਪੱਚੀ ਰੁਪਿਆ ਲਾਣਾ ਮੈਂ ਮੁੱਲ ਲਾਣਾ, ਮੈਂ ਤੇ ਮੈਂ ਇਹਦੇ ਮੁੱਲ ਲਾਣਾ ਹੋਇਆ ਤਾਂ ਕੁਛ ਨਹੀਂ।
ਫਿਰ ਗੱਲ ਸੁਣ, ਕਹਿ ਕਹਿ ਗੱਲ ਕੋਈ
ਤੈਨੂੰ ਮੁੱਲ ਨਹੀਂ ਕਰਾ ਕਹਿਦਾ। ਪੰਤਾਲੀ ਦੇ ਬੱਚਾ ਲਾਉਣਾ, ਤੂੰ ਘੱਟ ਦੇਣੀ ਨਹੀਂ ਆਪਾਂ। ਮੈਂ
ਜਿਵੇਂ ਮੈਂ ਕਹਿੰਦਾ ਵੀਹ ਦਾ ਨਹੀਂ ਲੱਗਦਾ, ਹੋਰ ਕਿਵੇਂ ਲੱਗ?
ਨਹੀਂ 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 ਕਰਵਾ ਦਾ ਵੀ ਨਹੀਂ ਲੱਗਣਾ ਤੈਨੂੰ। ਬੜੀ ਗੱਲ ਲੱਗੇ ਮੱਥਾ ਮਾਰਨਾ ਕੋਈ ਫਾਇਦਾ ਨਹੀਂ।
ਬਾਲਾ ਬਣਦਾ
ਡਾਕਟਰ ਨਹੀਂ, ਮੈਂ ਵੀ ਦੇਖ ਕੇ ਦੀ ਆ ਗਈ।
ਇਹ ਤਾਂ ਯਾਰ ਮੱਥਾ ਨਹੀਂ ਚੱਲ।
ਇੱਥੇ ਹੀ ਲਾਉਂ ਬੱਚਾ।
ਓਏ ਇਹਨਾਂ ਨੂੰ ਕਿੱਥੇ ਬੰਨੀਆਂ?
ਉਹ ਤੀਹ ਦੀ ਦੇ ਦੇ, ਤੀਹ ਦੀ
ਮੁੱਲ ਤਾਂ ਨਹੀਂ ਕੱਚਾ ਲਾਇਆ ਦੇ ਇਹਨੂੰ ਮੰਗੇ ਨੂੰ ਮੈਂ ਤੂੰ
ਮੈਂ ਕਿਵੇਂ ਦੇ ਦੇ? ਨਹੀਂ ਦਿੰਦਾ ਮੈਂ ਆ ਗਈ।
ਲੈ ਦੱਸ,
ਪੰਦਰਾਂ ਕਿਲੋ ਦੁੱਧ ਜੇ ਨਾ ਹੋਇਆ ਇੱਕ ਰੁਪਿਆ ਨਹੀਂ ਲੈਣਾ ਬਿਨਾਂ ਬੱਚੇ।
ਜਾ ਵੇਚ ਲੈ, ਵੇਚ,
ਵੇ ਤੈਨੂੰ ਕੋਈ ਨਾ ਤੇਰੇ ਸਾਹਮਣੇ ਵਿਕੂ ਇੱਥੇ ਐਡੇ ਭੈਣ ਦੀ।
ਕੋਈ ਨਹੀਂ, ਕੋਈ ਨਹੀਂ।
ਹੱਥ ਨਿਕਲਦੇ ਜਾਂ ਕੋਈ ਹਵਾ ਲੱਗ
ਕੰਮ ਸੀ ਹੋਰ ਤੁਸੀਂ ਕੰਮ ਸੀ ਖੜੇ ਹੋ।
ਓ ਯਾਰ ਮੈਂ ਨਾ ਪਤਾ ਗੱਲ ਕੀ ਆ ਤੇਰੀ ਤਾਂ ਮੈਂ ਸੂਈ ਲੈ ਜਾ ਮੈਂ ਫੜ ਕੇ, ਇਹ ਤਾਂ ਬੋਲੀ ਜਾਂਦਾ ਐਵੇਂ, ਹੁਣ ਘੱਟ ਪੈਸੇ ਨਹੀਂ ਲੱਗੇ ਇਹਨੂੰ।
ਹਾਂ ਹਾਂ
ਚੱਲ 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 ਭਰਾ।
ਹਾਂ ਬਾਈ ਨਹੀਂ ਯਾਰ,
ਹੈਂ? ਆਈ ਹੈ ਹੈ
ਅੰਦਰ ਆ ਕੇ ਕੋਈ ਰਾਹ ਪਾ, ਅੰਦਰ ਆ ਕੇ, ਅੰਦਰ ਆ ਕੇ,
ਨੱਬੇ ਕੀ ਦੇ ਦੇ, ਨੱਬੇ ਕੀ।
ਕਿਵੇਂ?
ਅੰਦਰ ਆ ਕੇ ਲੱਖ ਤੋਂ।
ਉਹ ਰਾਮ ਦਾ ਭਜਨ ਕਰ, ਕਿੱਥੇ ਫਿਰਦਾ ਤੂੰ?
कौन सी वाली क्या बनी है वो?
ਲੱਖ ਦੀ ਮੈਸ਼ ਇਹ
ਕਿਹੜਾ ਪਿੰਡ ਆ ਵੀਰ ਦਾ?
ਚੀਮਾ, ਜੋਧਪੁਰ ਚੀਮਾ, ਬਰਨਾਲੇ ਕੋਲੇ।
ਠੀਕ ਹੈ, ਠੀਕ ਹੈ।
ਇਹ ਕਿੰਨੇ ਵੇਚਿਆ ਬਾਬਾ?
ਕਹਿਦਾ ਯਾਰ ਨੂੰ ਮੈਂ
ਕਿੰਨੇ?
ਅਠਾਈ ਦੀ
ਆਈ ਦੀ ਦੇ
ਓ ਯਾਰ ਕੋਈ ਜਾਇਜ਼ ਮੁੱਲ ਕਰ। ਅੱਠ
ਨਜਾਇਜ਼ ਤੁਸੀਂ ਤਾਂ ਤਾਂ ਕਹਿੰਦੇ ਉਹੀ ਫੜਾ ਦਿਓ ਯਾਰ, ਉਹ ਗੱਲਾਂ ਥੋੜ੍ਹਾ ਹੁੰਦੀਆਂ ਨੇ।
वही मत थोड़ा, वही मत थोड़ा सही सही
ਹਾਂ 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 ਬਸ।
ਆ ਲੈ, ਲੱਖ ਦੀ ਕਰ ਦਈਏ।
मोल बता।
ਉਹ ਕਿੱਥੇ ਫਿਰਦਾ, ਕਿੱਥੇ ਲੱਗੀ ਜਾਂਦੀ ਆ।
ਕਿੰਨੇ ਦੀ ਕਰ ਗਈ?
ਨਹੀਂ ਨਹੀਂ,
ਕਹਿੰਦੇ ਕੋਈ ਗੱਲ ਕਹਿੰਦੇ ਲੈ ਯਾਰ, ਇਹ ਤਾਂ ਤੇਰੇ ਕੋਲ ਉਹ ਹੋਊਗਾ। ਕਹਿ
बाबा सुबह सुबह का टाइम है, एक ही गल कह दी।
ਸਹੀ ਸ਼ਾ ਕਰਤਾ।
ਕਹਿ
हाँ ना पैसे नगद है ठीक है।
ਸਤਾਈ ਦੀ ਲੈ ਜਾ ਯਾਰ, ਹੋਰ ਦੱਸ। ਹਾਂ, ਇਹ ਤੇਰੀ ਖਾਤਰ।
ਸਤਾਈ ਦੀ, ਚੱਲ ਇੱਕ ਲੱਖ ਦਾ ਇੱਕ ਦੀ ਦੇ ਦੇ।
ਹਾਂ ਹਾਂ, ਵਾਹ ਕਮਲਾ ਤੂੰ।
ਮੈਂ ਕਹਣਾ ਤੂੰ ਸਿਆਣਾ, ਜਿਹੜੇ ਹਿਸਾਬ ਨਾਲ ਤੂੰ ਘਟਦਾ।
ਹੋਰ ਕੀ ਆ?
ਆਪਦੇ ਬਾਰੀ ਗੁੱਸਾ ਨਹੀਂ, ਨਹੀਂ ਆਪਦੇ ਬਾਰੀ, ਆਪਦੇ ਬਾਰੀ ਗੁੱਸਾ ਕਰਨਾ ਤੇ ਜੇ ਮੈਂ ਕਹਿੰਦਾ ਤੂੰ ਉਹ ਕਰਦਾ।
ਮੰਡੀ ਦਾ ਕੋਈ ਗੁੱਸਾ ਨਹੀਂ, ਨਹੀਂ ਨਹੀਂ, ਮੰਡੀ
ਆ ਉਰੇ
तो तू किसी की गल माने
ਦਾ ਮੰਡੀ ਦਾ ਕੋਈ।
ਆ ਉਰੇ ਕਿੰਨੇ ਦੀ ਵੇਚਣੀ ਆ? ਸਹੀ ਐਂ ਕਹਿ ਵੀ ਗੱਲ ਆਪਾਂ ਵੇਚ ਕੇ।
ਯਾਰ ਇੱਕੋ ਹੀ ਦੱਸਦਾ।
ਚੀਮੇ ਵਾਲਾ ਮੇਰਾ ਭਦੌੜ ਆ।
ਫਿਰ ਫਿਰ ਕੀ ਆ, ਫਿਰ ਆਪਣੇ ਪਿੰਡ ਹੀ ਆ।
ਹਾਂ, ਫਿਰ ਤੂੰ ਉਹੋ ਜਿਹੀ ਗੱਲ ਕਹਿ ਵੀ ਮੈਂ ਮੈਂ ਇਸ ਵੇਚਾਂ, ਤੈਨੂੰ ਮੈਂ ਪੈਸੇ ਮਿਲ ਜਾਣ।
ਹਾਂ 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 ਹਾਂ
ਤਾਂ ਇਹ ਤਾਂ ਤਾਰ ਦਾ ਹਲੇ ਛੱਬੀ ਨੂੰ।
बस छब्बीस का मोटा हो रहा।
ਵੇਚਣ ਵਾਲੀ ਗੱਲ ਕਹਿ, ਵੇਚਣ ਵਾਲੀ।
ਤੇਰਾ ਵੀ ਆ।
हम देख के गल कर ले।
ਉਹ ਪਤਾ ਹੀ ਆ। ਹਾਂ ਹੈਂ, ਚੀਮਾ,
कौन सा पिंड है?
ਚੀਮਾ ਚੀਮਾ
ਜੋਧਪੁਰ ਚੀਮਾ ਆ, ਬਾਈਆਂ ਕੋਲ ਹੀ ਆ।
ਆ ਲੈ, ਜਾਂ ਇੱਕ ਲੱਖ ਦੋ ਦੀ ਕਰ ਦੇ।
ਉਹ ਕਮਲਾ ਕਿੱਥੇ ਫਿਰਦਾ, ਨਹੀਂ ਹੁੰਦੀ।
ਹੋਰ ਕਿੰਨੇ ਦੀ ਕਰਦੇ?
ਹਾਂ,
ਕਿੰਨੇ ਦੀ ਕਰਾਂ ਫਿਰ?
ਉਹੀ ਗੱਲ ਆ, ਮੈਨੂੰ ਘਟਾਈ ਨਾ ਚੜ੍ਹਦੇ ਨਹੀਂ। ਹਾਂ, ਜਾਂ ਪੱਚੀ ਦੀ ਲਊਂਗਾ, ਦੇਣੀ ਆ ਦੇ, ਨਹੀਂ ਨਾ ਦੇ।
ਕਿਉਂ ਮੈਂ ਹਲੇ ਚੜਿਆ ਨਹੀਂ। ਜਾਂ ਪੰਜ ਦੀ ਦੇ।
ਨਹੀਂ ਹੁੰਦੀ ਵੀਰੇ, ਨਹੀਂ ਹੁੰਦੀ, ਨਹੀਂ ਹੁੰਦੀ।
हाँ फिर हाँ नहीं होती।
ਹੂੰ
हाँ चलो।
ਨਹੀਂ ਹੋਤੀ। ਕੀ ਮੁੱਲ ਹੈ ਜੀ? ਮੈਂ ਤਾਂ ਆਖਿਆ ਡੇਢ ਮੰਗ ਲਿਆ, ਮੈਂ ਕਿਹਾ ਵੀ ਹੋ ਗਿਆ ਕੰਮ। ਮੇਰੇ ਸਮਝ ਮੇ ਮੈਂ ਕਿਹਾ ਡੇਢ ਮੰਗਾ।